ਅੱਜ ਦਾ ਸਮਾਂ ਇਸ ਤਰ੍ਹਾਂ ਦਾ ਆ ਕਿ ਆਪਾਂ ਕਿਸੇ ਤੇ ਵੀ ਅੱਖਾਂ ਬੰਦ ਕਰਕੇ ਯਕੀਨ ਨਹੀਂ ਕਰ ਸਕਦੇ। ਕਿਸੇ ਦੇ ਮਨ ਦੇ ਵਿੱਚ, ਸਾਹਮਣੇ ਵਾਲੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ, ਇਸ ਦਾ ਕੋਈ ਵੀ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਪੁਰਾਣਾ ਸਮਾਂ ਹੋਰ ਸੀ, ਲੋਕ ਯਾਰੀਆਂ ਨਿਭਾਉਂਦੇ ਸੀ, ਯਕੀਨ ਹੁੰਦੇ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਸਕਾ ਨਹੀਂ ਬਣਦਾ। ਪਰ ਜੋ ਬਾਹਰਲਾ ਬੰਦਾ ਆ, ਆਪਾਂ ਕਿਸੇ ਦਾ ਅੰਦਾਜ਼ਾ ਨਹੀਂ ਲਾ ਸਕਦੇ ਕਿ ਉਹਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ। ਕਈ ਵਾਰ ਕਿਸੇ ਬੰਦੇ ਦੀ ਜੋ ਜ਼ੁਬਾਨ ਹੁੰਦੀ ਆ, ਉਹ ਬਹੁਤ ਜ਼ਿਆਦਾ ਮਿੱਠੀ ਹੁੰਦੀ ਹੈ, ਪਰ ਅਕਸਰ ਕਹਿੰਦੇ ਆ ਨਾ ਕਿ ਬਹੁਤੀ ਮਿੱਠੀ ਜ਼ੁਬਾਨ ਵਾਲੇ ਦੇ ਉੱਤੇ ਯਕੀਨ ਨਹੀਂ ਕਰਨਾ ਚਾਹੀਦਾ। ਅੱਜ ਦੀ ਜਿਹੜੀ ਮੈਂ ਕਹਾਣੀ ਲੈ ਕੇ ਆਇਆ ਹਾਂ, ਸੱਚੀ ਕਹਾਣੀ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ ਹਾਂ, ਉਸ ਦੇ ਵਿੱਚ ਵੀ ਕੁਝ ਐਸਾ ਹੀ ਹੁੰਦਾ ਆ ਕਿ ਇੱਕ ਪਰਿਵਾਰ ਵਾਲੇ ਆਪਣੇ ਜੋ ਕਿਰਾਏਦਾਰ ਨੇ ਉਹਨਾਂ ਦੇ ਉੱਤੇ ਯਕੀਨ ਕਰ ਲੈਂਦੇ ਨੇ। ਉਹਨਾਂ ਨੂੰ ਲੱਗਦਾ ਕਿ ਇਹਨਾਂ ਤੋਂ ਕੋਈ ਵੀ ਸ਼ਿਕਾਇਤ ਨਹੀਂ ਆ ਰਹੀ ਤਾਂ ਇਹ ਵਧੀਆ ਇਨਸਾਨ ਹੀ ਨੇ। ਪਰ ਅੱਗੇ ਜੋ ਬਾਅਦ ਵਿੱਚ ਘਟਨਾ ਵਾਪਰਦੀ ਹੈ ਤਾਂ ਫਿਰ ਸਾਰੇ ਹੈਰਾਨ ਰਹਿ ਜਾਂਦੇ ਨੇ ਕਿ ਇਹ ਇਸ ਤਰ੍ਹਾਂ ਕਿਵੇਂ ਕਰ ਸਕਦੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸੈਂਡੀ। ਰੋਜ਼ ਨਵੀਆਂ ਤੇ ਸੱਚੀਆਂ ਘਟਨਾਵਾਂ ਸੁਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਅੱਜ ਜਿਹੜੀ ਮੈਂ ਕਹਾਣੀ ਸੁਣਾਉਣ ਜਾ ਰਿਹਾ, ਇਹ ਲੁਧਿਆਣਾ ਰਹਿੰਦੇ ਇੱਕ ਸ਼ਖਸ ਦੇ ਪਰਿਵਾਰ ਦੀ ਹੈ, ਜਿਸ ਦਾ ਨਾਮ ਸੀ ਰਾਮ ਪ੍ਰਸਾਦ। ਰਾਮ ਪ੍ਰਸਾਦ ਬਿਹਾਰ ਦੇ ਸਹਰਸਾ ਜ਼ਿਲ੍ਹੇ ਦੇ ਮਨੋਹਰਗੜ੍ਹ ਪਿੰਡ ਦਾ ਰਹਿਣ ਵਾਲਾ ਸੀ। ਜੋ ਰਾਮ ਪ੍ਰਸਾਦ ਸੀ, ਇਸ ਦਾ ਜੋ ਵਿਆਹ ਹੋਇਆ ਸੀ ਉਹ ਸੁਨੀਤਾ ਦੇਵੀ ਦੇ ਨਾਲ ਹੋਇਆ ਸੀ। ਵਿਆਹ ਤੋਂ ਕੁਝ ਸਮਾਂ ਬਾਅਦ ਹੀ ਇਹ ਆਪਣੇ ਵਧੀਆ ਫਿਊਚਰ ਦੇ ਲਈ, ਵਧੀਆ ਭਵਿੱਖ ਦੇ ਲਈ ਜਾਂ ਪੈਸਾ ਕਮਾਉਣ ਦੇ ਲਈ ਕਹਿ ਸਕਦੇ ਹਾਂ ਕਿ ਇਹ ਪੰਜਾਬ ਦੇ ਵਿੱਚ ਆ ਜਾਂਦਾ ਹੈ, ਲੁਧਿਆਣੇ ਦੇ ਵਿੱਚ ਆ ਜਾਂਦਾ ਹੈ। ਇਹ ਉੱਥੇ ਆਪਣੀ ਮਿਹਨਤ ਮਜ਼ਦੂਰੀ ਕਰਦਾ ਹੈ। ਇਸ ਦੇ ਘਰ ਦੇ ਵਿੱਚ ਤਿੰਨ ਬੱਚੇ ਪੈਦਾ ਹੁੰਦੇ ਨੇ, ਜਿਸ ਦੇ ਵਿੱਚ ਇੱਕ ਲੜਕੀ ਹੁੰਦੀ ਹੈ ਤੇ ਦੋ ਬੇਟੇ ਹੁੰਦੇ ਨੇ। ਹੁਣ ਇਹ ਆਪਣੀ ਇੱਥੇ ਮਿਹਨਤ ਮਜ਼ਦੂਰੀ ਕਰਦਾ ਹੈ ਤੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਹੈ। ਹੁਣ ਕੁਝ ਸਮੇਂ ਬਾਅਦ ਇਹ ਸੋਚਦਾ ਆ ਕਿ ਕਿੰਨਾ ਚਿਰ ਕਿਰਾਏ ਦੇ ਉੱਤੇ ਰਹਿਣਾ ਪਵੇਗਾ। ਇਹ ਹੁਣ ਪੈਸੇ ਇਕੱਠੇ ਕਰਦਾ ਆ, ਇਕੱਠੇ ਕਰ ਕਰਕੇ ਇਹ ਇੱਕ ਪਲਾਟ ਲੈ ਲੈਂਦਾ। ਇਹ ਜੋ ਘਟਨਾ ਆ, ਇਹ 2016 ਦੀ ਹੈ। ਜੋ ਰਾਮ ਪ੍ਰਤਾਪ ਸੀ, 2016 ਤੋਂ ਇੱਕ ਲਾ ਕੇ ਚੱਲਦੇ ਹਾਂ ਕਿ 20 ਸਾਲ ਪਹਿਲਾਂ ਲੁਧਿਆਣੇ ਦੇ ਵਿੱਚ ਆ ਗਿਆ ਸੀ। ਇਹ ਜੋ ਪਲਾਟ ਲੈਂਦਾ, ਇਹ ਲੁਧਿਆਣੇ ਦੇ ਤਾਜਪੁਰ ਰੋਡ ਦੇ ਉੱਤੇ ਪਲਾਟ ਲੈਂਦਾ। ਇਸ ਤੋਂ ਬਾਅਦ ਇਹ ਫੇਰ ਆਪਣੀ ਮਿਹਨਤ ਮਜ਼ਦੂਰੀ ਦੇ ਵਿੱਚ ਲੱਗਿਆ ਰਹਿੰਦਾ, ਕੁਝ ਪੈਸੇ ਇਕੱਠੇ ਕਰਦਾ ਆ ਤੇ ਫਿਰ ਇਹ ਉਸ ਪਲਾਟ ਦੇ ਵਿੱਚ ਇੱਕ ਵਧੀਆ ਮਕਾਨ ਵੀ ਖੜਾ ਕਰ ਲੈਂਦਾ। ਹੁਣ ਇਸ ਦੇ ਮਕਾਨ ਦੇ ਵਿੱਚ ਦੋ ਮੰਜ਼ਲਾਂ ਸੀ। ਜੋ ਇਸ ਦਾ ਗਰਾਊਂਡ ਫਲੋਰ ਸੀ, ਇੱਥੇ ਇਹ ਆਪ ਰਹਿੰਦੇ ਸੀ ਤੇ ਉਸ ਤੋਂ ਉੱਤੇ ਇਹਨਾਂ ਨੇ ਕਿਰਾਏਦਾਰ ਰੱਖੇ ਹੋਏ ਸੀ। ਇਸ ਦੀ ਜੋ ਬੇਟੀ ਸੀ, ਉਸ ਦਾ ਨਾਮ ਸੀ ਰੀਟਾ ਤੇ ਇਸ ਤੋਂ ਇਲਾਵਾ ਉਸ ਦੇ ਜੋ ਵੱਡੇ ਬੇਟੇ ਸੀ ਦੋ, ਉਹ ਵੀ ਹੁਣ ਕੰਮਕਾਰ ਦੇ ਵਿੱਚ ਲੱਗ ਗਏ ਸੀ। ਤਾਂ 2016 ਦੇ ਵਿੱਚ ਕੀ ਹੁੰਦਾ ਹੈ ਕਿ ਜੋ ਰਾਮ ਪ੍ਰਸਾਦ ਦੇ ਮਕਾਨ ਦੇ ਵਿੱਚ ਉੱਪਰ ਕਿਰਾਏਦਾਰ ਰਹਿੰਦੇ ਹੁੰਦੇ ਨੇ, ਉਹ ਕਿਸੇ ਕਾਰਨ ਕਰਕੇ ਇਹਨਾਂ ਦਾ ਮਕਾਨ ਛੱਡ ਕੇ ਉੱਥੋਂ ਚਲੇ ਜਾਂਦੇ ਨੇ।
ਹੁਣ ਇਹਨਾਂ ਦੇ ਘਰ ਦੇ ਵਿੱਚ ਇਹ ਜੋ ਪੋਰਸ਼ਨ ਹੁੰਦਾ, ਇਹ ਖਾਲੀ ਹੁੰਦਾ ਹੈ, ਤਾਂ ਇਹਨਾਂ ਦੇ ਘਰ ਦੇ ਵਿੱਚ ਦੋ ਲੜਕੇ ਆਉਂਦੇ ਨੇ ਇਹਨਾਂ ਦਾ ਜੋ ਮਕਾਨ ਸੀ ਉਹ ਕਿਰਾਏ ਦੇ ਉੱਤੇ ਲੈਣ ਦੇ ਲਈ। ਇਹ ਜੋ ਲੜਕੇ ਸੀ, ਇਹ ਇੱਕ ਫੈਕਟਰੀ ਦੇ ਵਿੱਚ ਕੰਮ ਕਰਦੇ ਸੀ। ਇਸ ਦੇ ਵਿੱਚ ਇੱਕ ਦਾ ਨਾਮ ਸੀ ਪਪੀਹਾ ਰਾਮ ਤੇ ਦੂਜੇ ਦਾ ਨਾਮ ਸੀ ਮੁਹੰਮਦ ਜੌਹਰ। ਜੋ ਮੁਹੰਮਦ ਜੌਹਰ ਸੀ, ਇਹ ਯੂਪੀ ਦੇ ਆਜਮਗੜ੍ਹ ਜ਼ਿਲ੍ਹੇ ਦਾ ਰਹਿਣ ਵਾਲਾ ਸੀ ਤੇ ਜੋ ਪਪੀਹਾ ਰਾਮ ਸੀ, ਇਹ ਵੀ ਯੂਪੀ ਦੇ ਸੁਲਤਾਨਪੁਰ ਦਾ ਰਹਿਣ ਵਾਲਾ ਸੀ। ਇਹ ਦੋਨੇ ਫੈਕਟਰੀ ਦੇ ਵਿੱਚ ਕੰਮ ਕਰਦੇ, ਸਵੇਰੇ ਘਰੋਂ ਨਿਕਲ ਜਾਂਦੇ ਸੀ ਤੇ ਇਹ ਰਾਤ ਨੂੰ ਵਾਪਸ ਆਉਂਦੇ ਸੀ। ਜੋ ਇਹ ਨੀਚੇ ਵਾਲੇ ਇਹਨਾਂ ਦੇ ਮਕਾਨ ਮਾਲਕ ਸੀ, ਉਹਨਾਂ ਦੇ ਨਾਲ ਇਹਨਾਂ ਦਾ ਕੋਈ ਜ਼ਿਆਦਾ ਮੇਲ ਮਿਲਾਪ ਨਹੀਂ ਸੀ, ਕੋਈ ਐਡੀ ਬੋਲਚਾਲ ਨਹੀਂ ਸੀ, ਕਿਉਂਕਿ ਇਹ ਸਵੇਰੇ ਚਲੇ ਜਾਂਦੇ ਸੀ ਤੇ ਰਾਤ ਨੂੰ ਘਰ ਵਾਪਸ ਆਉਂਦੇ ਸੀ। ਇਸ ਤੋਂ ਇਲਾਵਾ ਜੋ ਰਾਮ ਪ੍ਰਸਾਦ ਸੀ, ਉਸ ਨੂੰ ਇਹਨਾਂ ਤੋਂ ਕੋਈ ਸ਼ਿਕਾਇਤ ਵੀ ਨਹੀਂ ਸੀ। ਹੁਣ ਇਸ ਤਰ੍ਹਾਂ ਕੁਝ ਸਮੇਂ ਬਾਅਦ ਜੋ ਇਹ ਉੱਪਰ ਕਿਰਾਏ ਦੇ ਮੁੰਡੇ ਰਹਿੰਦੇ ਸੀ, ਤਾਂ ਇਹਨਾਂ ਦੇ ਨਾਲ ਇਹਨਾਂ ਦੀ ਹੀ ਇੱਕ ਜਾਣ ਪਛਾਣ ਦਾ ਬੰਦਾ ਬਲਵੀਰ ਸਿੰਘ ਇਹਨਾਂ ਦੇ ਨਾਲ ਉੱਪਰ ਆ ਕੇ ਰਹਿਣ ਲੱਗਦਾ ਹੈ। ਇਸ ਤੋਂ ਬਾਅਦ ਜੋ ਰਾਮ ਪ੍ਰਸਾਦ ਸੀ, ਉਹ ਵੀ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਉਸ ਨੂੰ ਵੀ ਕੋਈ ਸ਼ਿਕਾਇਤ ਨਹੀਂ ਹੁੰਦੀ, ਕਿਉਂਕਿ ਉਹ ਸੋਚਦਾ ਹੈ ਕਿ ਉਹਨਾਂ ਨੂੰ ਕਿਰਾਏ ਦੇ ਨਾਲ ਮਤਲਬ ਹੈ, ਉੱਥੇ ਉਹ ਜੇ ਤਿੰਨ ਜਣੇ ਵੀ ਰਹਿ ਰਹੇ ਨੇ ਤਾਂ ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਜੋ ਬਲਵੀਰ ਸਿੰਘ ਸੀ, ਇਹ ਪੰਜਾਬ ਦੇ ਵਿੱਚ ਬਠਿੰਡੇ ਦਾ ਰਹਿਣ ਵਾਲਾ ਸੀ। ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਜੋ ਰਾਮ ਪ੍ਰਸਾਦ ਦੀ ਬੇਟੀ ਹੁੰਦੀ ਹੈ, ਜਿਸ ਦਾ ਨਾਮ ਹੁੰਦਾ ਹੈ ਰੀਟਾ, ਉਹ ਵੱਡੀ ਹੋ ਜਾਂਦੀ ਹੈ ਤੇ ਉਸ ਦਾ ਜੋ ਵਿਆਹ ਹੋ ਜਾਂਦਾ ਹੈ, ਰਾਮ ਪ੍ਰਸਾਦ ਉਸ ਦਾ ਵਿਆਹ ਬਿਹਾਰ ਦੇ ਇੱਕ ਲੜਕੇ ਸ਼ਿਵ ਦੇ ਨਾਲ ਕਰ ਦਿੰਦਾ ਹੈ। ਇਹ ਜੋ ਸ਼ਿਵ ਸੀ, ਇਹ ਸੂਰਤ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ। ਤਾਂ ਹੁਣ ਵਿਆਹ ਹੋ ਜਾਂਦਾ ਆ ਤੇ ਵਿਆਹ ਤੋਂ ਬਾਅਦ ਸ਼ਿਵ ਕੀ ਕਰਦਾ ਹੈ ਕਿ ਉਹ ਆਪਣੀ ਪਤਨੀ ਨੂੰ ਵੀ ਆਪਣੇ ਨਾਲ ਹੀ ਸੂਰਤ ਵਿਖੇ ਲੈ ਜਾਂਦਾ ਹੈ। ਹੁਣ ਸਮਾਂ ਬੀਤਦਾ ਹੈ ਤਾਂ ਸਮਾਂ ਬੀਤਣ ਦੇ ਨਾਲ ਇਹਨਾਂ ਦੇ ਘਰ ਦੇ ਵਿੱਚ ਤਿੰਨ ਬੱਚੇ ਪੈਦਾ ਹੁੰਦੇ ਨੇ, ਉਸ ਦੇ ਤਿੰਨ ਬੇਟੀਆਂ ਪੈਦਾ ਹੁੰਦੀਆਂ ਨੇ। ਹੁਣ ਸਮਾਂ ਬੀਤਣ ਦੇ ਨਾਲ ਕੀ ਹੁੰਦਾ ਹੈ ਕਿ ਰੀਟਾ ਸੂਰਤ ਦੇ ਵਿੱਚ ਬਿਮਾਰ ਰਹਿਣ ਲੱਗ ਜਾਂਦੀ ਹੈ, ਉਸ ਨੂੰ ਕੋਈ ਫਰਕ ਨਹੀਂ ਪੈ ਰਿਹਾ ਹੁੰਦਾ। ਤਾਂ ਹੁਣ ਉਸ ਦਾ ਪਿਤਾ ਰਾਮ ਪ੍ਰਸਾਦ ਕੀ ਕਰਦਾ ਹੈ ਕਿ ਉਹ ਰੀਟਾ ਨੂੰ ਆਪਣੇ ਨਾਲ ਪੰਜਾਬ ਲੁਧਿਆਣੇ ਵਿਖੇ ਲੈ ਆਉਂਦਾ। ਉਹ ਇੱਥੇ ਉਸ ਨੂੰ ਲਿਆ ਕੇ ਇੱਥੇ ਸਿਵਲ ਹਸਪੀਟਲ ਦੇ ਵਿੱਚ ਉਸ ਦਾ ਇਲਾਜ ਕਰਵਾਉਂਦਾ ਆ। ਜੋ ਰੀਟਾ ਦੀ ਛੋਟੀ ਬੇਟੀ ਹੁੰਦੀ ਹੈ, ਉਹ 1.5 ਸਾਲ ਦੀ ਹੁੰਦੀ ਹੈ, ਉਹ ਉਸ ਦੇ ਨਾਲ ਪੰਜਾਬ ਦੇ ਵਿੱਚ ਹੀ ਆ ਕੇ ਰਹਿੰਦੀ ਹੁੰਦੀ ਹੈ। ਇਸ ਤੋਂ ਇਲਾਵਾ ਉਸ ਦੀਆਂ ਜੋ ਹੋਰ ਦੋ ਬੇਟੀਆਂ ਹੁੰਦੀਆਂ ਨੇ, ਉਹ ਆਪਣੇ ਪਿਤਾ ਦੇ ਕੋਲ ਸੂਰਤ ਦੇ ਵਿੱਚ ਹੀ ਰਹਿ ਰਹੀਆਂ ਹੁੰਦੀਆਂ ਨੇ। ਹੁਣ ਜੋ ਰਾਮ ਪ੍ਰਸਾਦ ਸੀ, ਆਪਣੀ ਬੇਟੀ ਦਾ ਇੱਥੇ ਇਲਾਜ ਕਰਵਾਉਂਦਾ ਆ, ਪਰ ਸਿਵਲ ਹਸਪੀਟਲ ਦੇ ਵਿੱਚ ਵੀ ਉਸ ਨੂੰ, ਰੀਟਾ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ, ਉਹ ਠੀਕ ਨਹੀਂ ਹੁੰਦੀ। ਇਸ ਤੋਂ ਬਾਅਦ ਉਹ ਉਸ ਦਾ ਪ੍ਰਾਈਵੇਟ ਇਲਾਜ ਕਰਵਾਉਂਦਾ ਆ ਤੇ ਹੁਣ ਜੋ ਰੀਟਾ ਸੀ, ਉਹਨੂੰ ਪੰਜਾਬ ਦੇ ਵਿੱਚ ਆਪਣੇ ਪਿਤਾ ਦੇ ਕੋਲ ਰਹਿੰਦਿਆਂ ਹੋਇਆਂ 4 ਸਾਲ ਹੋ ਜਾਂਦੇ ਨੇ ਤੇ ਹੁਣ ਉਸਦੀ ਜੋ 1.5 ਸਾਲਾ ਬੇਟੀ ਸੀ, ਉਹ ਵੀ ਵੱਡੀ ਹੋ ਜਾਂਦੀ ਹੈ ਤੇ ਰਾਮ ਪ੍ਰਸਾਦ ਉਸ ਨੂੰ ਇੱਥੇ ਪੰਜਾਬ ਦੇ ਵਿੱਚ ਹੀ ਸਕੂਲ ਦੇ ਵਿੱਚ ਪੜ੍ਹਨ ਲਾ ਦਿੰਦਾ ਹੈ। ਹੁਣ ਇਸੇ ਤਰ੍ਹਾਂ ਦਿਨ ਆ ਜਾਂਦਾ ਆ 26 ਅਪ੍ਰੈਲ 2016।
ਤਾਂ ਕੀ ਹੁੰਦਾ ਹੈ ਕਿ ਰਾਮ ਪ੍ਰਸਾਦ ਦਾ ਇੱਕ ਦੋਸਤ ਹੁੰਦਾ ਹੈ ਜੋ ਜੁਗਿਆਣਾ ਦੇ ਵਿੱਚ ਰਹਿੰਦਾ ਹੁੰਦਾ ਹੈ, ਜਿਸ ਦਾ ਨਾਮ ਹੁੰਦਾ ਆ ਗਿਆ ਪ੍ਰਸਾਦ। ਤਾਂ ਜੋ ਗਿਆ ਪ੍ਰਸਾਦ ਸੀ, ਉਸਦੇ ਵੱਡੇ ਬੇਟੇ ਦਾ ਵਿਆਹ ਹੁੰਦਾ ਆ ਤੇ ਉਸ ਦਾ ਜੋ ਇਨਵੀਟੇਸ਼ਨ ਹੁੰਦਾ ਹੈ, ਉਹ ਰਾਮ ਪ੍ਰਸਾਦ ਨੂੰ ਵੀ ਆਇਆ ਹੁੰਦਾ ਹੈ। ਇਸ ਨੇ ਵਿਆਹ ਵਿਖੇ ਜਾਣਾ ਹੁੰਦਾ ਹੈ। ਤਾਂ ਹੁਣ ਇਸ ਦਿਨ ਕੀ ਹੁੰਦਾ ਹੈ ਕਿ ਜੋ ਰਾਮ ਪ੍ਰਸਾਦ ਸੀ, ਇਹ ਵਿਆਹ ਜਾਣ ਦੇ ਲਈ ਤਿਆਰ ਹੁੰਦਾ ਹੈ। ਇਸ ਦੇ ਨਾਲ ਇਸ ਦੀ ਪਤਨੀ, ਇਸ ਤੋਂ ਇਲਾਵਾ ਇਸ ਦਾ ਵੱਡਾ ਬੇਟਾ ਹੁੰਦਾ, ਇਹ ਵਿਆਹ ਜਾਣ ਦੇ ਲਈ ਤਿਆਰ ਹੋ ਜਾਂਦੇ ਨੇ। ਪਰ ਸਮੇਂ ਤੇ ਕੀ ਹੁੰਦਾ ਹੈ ਕਿ ਜੋ ਰੀਟਾ ਸੀ, ਉਸ ਦੀ ਜੋ ਬੇਟੀ ਸੀ, ਉਹ ਵੀ ਰੋਣ ਧੋਣ ਪਾ ਦਿੰਦੀ ਹੈ। ਉਹ ਕਹਿੰਦੀ ਹੈ ਕਿ ਵਿਆਹ ਦੇ ਲਈ ਮੈਂ ਵੀ ਜਾਣਾ ਆ। ਤਾਂ ਉਹ ਸੋਚਦੇ ਨੇ ਕਿ ਚਲੋ ਕੋਈ ਨਾ, ਇਸ ਨੂੰ ਵੀ ਨਾਲ ਲੈ ਜਾਂਦੇ ਆ। ਤਾਂ ਉਹ ਆਪਣੀ ਦੋਹਤੀ ਨੂੰ ਵੀ ਵਿਆਹ ਲਿਜਾਣ ਦੇ ਲਈ ਤਿਆਰ ਕਰ ਲੈਂਦੇ ਨੇ ਤੇ ਵਿਆਹ ਦੇ ਵਿੱਚ ਉਸ ਨੂੰ ਨਾਲ ਲੈ ਜਾਂਦੇ ਨੇ। ਤਾਂ ਹੁਣ ਇਹ ਸਾਰੇ ਵਿਆਹ ਜਾਂਦੇ ਨੇ, ਤਾਂ ਪਿੱਛੋਂ ਰਾਮ ਪ੍ਰਸਾਦ ਦੇ ਘਰ ਦੇ ਵਿੱਚ ਰਹਿ ਜਾਂਦੇ ਨੇ ਰਾਮ ਪ੍ਰਸਾਦ ਦੀ ਬੇਟੀ ਰੀਟਾ ਤੇ ਇਸ ਦਾ ਛੋਟਾ ਬੇਟਾ ਰਮੇਸ਼। ਰਾਮ ਪ੍ਰਸਾਦ ਵਿਆਹ ਜਾਂਦੇ ਹੋਏ ਜੋ ਉੱਪਰ ਕਿਰਾਏ ਤੇ ਮੁੰਡੇ ਰਹਿ ਰਹੇ ਸੀ, ਉਹ ਉਹਨਾਂ ਨੂੰ ਕਹਿ ਕੇ ਜਾਂਦਾ ਆ ਕਿ ਘਰੇ ਕੁੜੀ ਇਕੱਲੀ ਹੈ, ਤੁਸੀਂ ਧਿਆਨ ਰੱਖਿਓ। ਇਹ ਰਾਤ ਹੁੰਦੀ ਹੈ 26-27 ਅਪ੍ਰੈਲ 2016 ਦੀ ਰਾਤ। ਰਾਤ ਦੇ ਲਗਭਗ 1-2 ਵਜੇ ਹੁੰਦੇ ਨੇ, ਸਾਰੇ ਘੂਕ ਸੁੱਤੇ ਪਏ ਹੁੰਦੇ ਨੇ ਤੇ ਅਚਾਨਕ ਕੀ ਹੁੰਦਾ ਆ ਕਿ ਇੱਕ ਬਹੁਤ ਹੀ ਜ਼ੋਰ ਦਾ ਖੜਕਾ ਹੁੰਦਾ। ਐਦਾਂ ਲੱਗਦਾ ਆ ਕਿ ਇੱਕ ਬਹੁਤ ਹੀ ਭਾਰੀ ਚੀਜ਼ ਕਾਫੀ ਉੱਚੀ ਜਗ੍ਹਾ ਤੋਂ ਥੱਲੇ ਸੁੱਟੀ ਹੋਈ ਹੋਵੇ, ਬਹੁਤ ਹੀ ਜ਼ਿਆਦਾ ਖੜਕਾ ਹੁੰਦਾ। ਇੰਨਾ ਜ਼ਿਆਦਾ ਖੜਕਾ ਸੁਣ ਕੇ ਜੋ ਉਸਦਾ ਬੇਟਾ ਸੀ, ਉਸਦੀ ਅੱਖ ਖੁੱਲ੍ਹ ਜਾਂਦੀ ਹੈ। ਤਾਂ ਉਹ ਤੁਰੰਤ ਉੱਠਦਾ ਹੈ ਤੇ ਉਹ ਰੀਟਾ ਦੇ ਕਮਰੇ ਵੱਲ ਵੱਧਦਾ ਹੈ। ਜਦੋਂ ਉਹ ਕਮਰੇ ਦੇ ਵਿੱਚ ਜਾਂਦਾ ਹੈ ਤਾਂ ਦੇਖਦਾ ਹੈ ਕਿ ਉੱਥੇ ਰੀਟਾ ਨਹੀਂ ਹੁੰਦੀ ਤੇ ਕਮਰੇ ਦੀ ਜੋ ਲਾਈਟ ਹੁੰਦੀ ਹੈ, ਉਹ ਬੰਦ ਹੁੰਦੀ ਹੈ। ਤਾਂ ਹੁਣ ਉਹ ਜਾਂਦਾ ਹੈ ਤੇ ਲਾਈਟ ਨੂੰ ਔਨ ਕਰਦਾ ਹੈ। ਲਾਈਟ ਔਨ ਕਰਦੇ ਸਾਰ ਹੀ ਉਸ ਦੀਆਂ ਉੱਥੇ ਚੀਕਾਂ ਨਿਕਲ ਜਾਂਦੀਆਂ ਨੇ। ਤਾਂ ਉਹ ਦੇਖਦਾ ਆ ਕਿ ਉੱਥੇ ਫਰਸ਼ ਦੇ ਉੱਤੇ ਖੂਨ ਹੀ ਖੂਨ ਹੋਇਆ ਪਿਆ, ਕੰਧਾਂ ਦੇ ਉੱਤੇ ਵੀ ਖੂਨ ਡੁੱਲਿਆ ਹੋਇਆ ਤੇ ਇਸ ਤੋਂ ਇਲਾਵਾ ਜੋ ਉੱਥੇ ਚੂੜੀਆਂ ਨੇ ਟੁੱਟੀਆਂ ਹੋਈਆਂ ਪਈਆਂ ਨੇ। ਤਾਂ ਉਹ ਸੋਚਦਾ ਹੈ ਕਿ ਉਸ ਦੀ ਜੋ ਭੈਣ ਹੈ, ਉਹ ਕਿੱਥੇ ਗਾਇਬ ਹੋ ਗਈ ਹੈ। ਇੱਕ ਵਾਰ ਤਾਂ ਉਸ ਦਾ ਜੋ ਸ਼ੱਕ ਸੀ, ਆਪਣੇ ਕਿਰਾਏਦਾਰਾਂ ਦੇ ਉੱਪਰ ਜਾਂਦਾ ਹੈ। ਇਹ ਸਭ ਦੇਖਣ ਤੋਂ ਇਹ ਲੱਗ ਰਿਹਾ ਸੀ ਇਹ ਜਿਵੇਂ ਕੋਈ ਘਰ ਦੇ ਵਿੱਚ ਰੀਟਾ ਦੇ ਕਮਰੇ ਦੇ ਵਿੱਚ ਦਾਖਲ ਹੋਇਆ, ਉਸਨੇ ਰੀਟਾ ਦੇ ਨਾਲ ਲੜਾਈ ਝਗੜਾ ਕੀਤਾ, ਉਸ ਨੂੰ ਜ਼ਖਮੀ ਕੀਤਾ ਤੇ ਫਿਰ ਇਸ ਤੋਂ ਬਾਅਦ ਜ਼ਬਰਦਸਤੀ ਉੱਥੋਂ ਚੁੱਕ ਕੇ ਉਹਨੂੰ ਆਪਣੇ ਨਾਲ ਲੈ ਗਿਆ। ਰਮੇਸ਼ ਦੇ ਦਿਮਾਗ ਦੇ ਵਿੱਚ ਤੁਰੰਤ ਕਿਰਾਏਦਾਰਾਂ ਦਾ ਖਿਆਲ ਆਉਂਦਾ ਹੈ। ਉਹ ਹੁਣ ਉੱਥੋਂ ਨਿਕਲਦਾ ਹੈ ਤੇ ਭੱਜ ਕੇ ਉੱਪਰ ਜੋ ਜਿੱਥੇ ਉਹ ਕਿਰਾਏਦਾਰ ਰਹਿੰਦੇ ਸੀ, ਤਾਂ ਉਹ ਫਲੋਰ ਦੇ ਉੱਤੇ ਜਾਂਦਾ ਹੈ। ਉਹ ਉੱਥੇ ਦੇਖਦਾ ਆ ਕਿ ਦਰਵਾਜ਼ਾ ਖੁੱਲ੍ਹਾ ਪਿਆ ਹੁੰਦਾ ਹੈ ਤੇ ਜਿਵੇਂ ਹੀ ਉਹ ਅੰਦਰ ਦਾਖਲ ਹੁੰਦਾ ਆ, ਤਾਂ ਉੱਥੇ ਦਾ ਜੋ ਨਜ਼ਾਰਾ ਸੀ, ਜੋ ਉੱਥੇ ਦਾ ਸੀਨ ਸੀ, ਉਹ ਥੱਲੇ ਵਾਲੇ ਕਮਰੇ ਦੇ ਨਾਲੋਂ ਵੀ ਭੈੜਾ ਸੀ। ਉੱਥੇ ਵੀ ਬਹੁਤ ਹੀ ਖੂਨ ਡੁੱਲਿਆ ਹੁੰਦਾ ਹੈ, ਖਿਲਾਰਾ ਪਿਆ ਹੋਇਆ ਹੁੰਦਾ ਆ। ਇਸ ਤੋਂ ਇਲਾਵਾ ਉੱਥੇ ਕੋਈ ਕੱਪੜਿਆਂ ਦੇ ਟੋਟੇ ਵੀ ਪਏ ਹੁੰਦੇ ਨੇ। ਇਸ ਤਰ੍ਹਾਂ ਲੱਗ ਰਿਹਾ ਹੁੰਦਾ ਕਿ ਇਹ ਜੋ ਕੱਪੜੇ ਨੇ ਕਿਸੇ ਨੇ ਪਾੜ ਕੇ ਸੁੱਟੇ ਹੋਏ ਹੋਣ। ਇਹ ਜੋ ਕੱਪੜਿਆਂ ਦੇ ਟੋਟੇ ਸੀ, ਇਹ ਕਿਸੇ ਹੋਰ ਦੇ ਨਹੀਂ ਬਲਕਿ ਇਹ ਰੀਟਾ ਦੇ ਕੱਪੜਿਆਂ ਦੇ ਟੁਕੜੇ ਸੀ। ਇਹ ਸਭ ਦੇਖ ਕੇ ਲੜਕਾ ਬਹੁਤ ਹੀ ਡਰ ਜਾਂਦਾ ਆ। ਤਾਂ ਇਹਨੂੰ ਦੇਖ ਕੇ ਇਹੀ ਲੱਗ ਰਿਹਾ ਸੀ ਕਿ ਕੋਈ ਇਸ ਦੀ ਭੈਣ ਨੂੰ ਚੱਕ ਕੇ ਇੱਥੇ ਲੈ ਕੇ ਆਇਆ, ਉਸ ਦੇ ਨਾਲ ਜ਼ਬਰਦਸਤੀ ਕੀਤੀ, ਉਹਦੇ ਕੱਪੜੇ ਪਾੜੇ ਤੇ ਫਿਰ ਇੱਥੋਂ ਗਾਇਬ ਕਰ ਦਿੱਤਾ। ਹਜੇ ਸਭ ਕੁਝ ਚੱਲ ਹੀ ਰਿਹਾ ਹੁੰਦਾ ਆ ਕਿ ਇਹ ਖੜਕਾ ਸੁਣ ਕੇ ਆਲੇ ਦੁਆਲੇ ਦੇ ਜੋ ਗੁਆਂਢੀ ਨੇ, ਉਹ ਵੀ ਘਰਾਂ ਦੇ ਵਿੱਚੋਂ ਬਾਹਰ ਆ ਜਾਂਦੇ ਨੇ। ਤਾਂ ਉਹ ਦੇਖਦੇ ਨੇ ਕਿ ਗਲੀ ਦੇ ਵਿੱਚ ਇੱਕ ਔਰਤ ਦੀ ਬਾਡੀ ਪਈ ਹੁੰਦੀ ਹੈ ਮੂਧੇ ਮੂੰਹ। ਤਾਂ ਹੁਣ ਜਦੋਂ ਉਹ ਗੁਆਂਢੀ ਹੁੰਦੇ ਨੇ, ਤਾਂ ਉਹ ਜਦੋਂ ਉਹ ਬਾਡੀ ਨੂੰ ਸਿੱਧਾ ਕਰਕੇ ਦੇਖਦੇ ਨੇ ਤਾਂ ਇਹ ਹੁੰਦੀ ਹੈ ਰੀਟਾ। ਰੀਟਾ ਦੇ ਕੱਪੜੇ ਫਟੇ ਹੋਏ ਹੁੰਦੇ ਨੇ, ਉਹ ਅਰਧ ਨਗਨ ਹਾਲਤ ਦੇ ਵਿੱਚ ਹੁੰਦੀ ਹੈ, ਉਸ ਦਾ ਬਹੁਤ ਹੀ ਖੂਨ ਵਗ ਚੁੱਕਿਆ ਹੁੰਦਾ ਹੈ। ਹੁਣ ਲੋਕ ਤੁਰੰਤ ਇਹਨਾਂ ਦੇ ਘਰ ਦਾ ਦਰਵਾਜ਼ਾ ਖੜਕਾਉਂਦੇ ਨੇ। ਇੰਨੇ ਨੂੰ ਜੋ ਰਮੇਸ਼ ਸੀ ਉਹ ਆਉਂਦਾ ਆ। ਤਾਂ ਰਮੇਸ਼ ਦਾ ਕਹਿਣਾ ਹੁੰਦਾ ਆ ਕਿ ਉਸ ਨੂੰ ਇਹ ਲੱਗਦਾ ਆ ਕਿ ਉਸ ਦੀ ਭੈਣ ਨੂੰ ਕਿਸੇ ਨੇ ਉੱਪਰੋਂ ਛੱਤ ਤੋਂ ਥੱਲੇ ਧੱਕਾ ਦਿੱਤਾ ਆ। ਹੁਣ ਗੁਆਂਢੀ ਵੀ ਪਹੁੰਚ ਚੁੱਕੇ ਸੀ ਤੇ ਇਹ ਸਾਰੇ ਲੋਕ ਇਹੀ ਸੋਚ ਰਹੇ ਸੀ ਕਿ ਜੇਕਰ ਇਹਨਾਂ ਦਾ ਦਰਵਾਜ਼ਾ ਅੰਦਰੋਂ ਬੰਦ ਸੀ ਤਾਂ ਬਾਹਰੋਂ ਕੋਈ ਆ ਕੇ ਇਸ ਤਰ੍ਹਾਂ ਰੀਟਾ ਨੂੰ ਛੱਤ ਤੇ ਲਿਆ ਕੇ ਕਿਵੇਂ ਧੱਕਾ ਦੇ ਸਕਦਾ ਹੈ। ਤਾਂ ਹੁਣ ਜੋ ਸ਼ੱਕ ਦੀ ਸੂਈ ਹੁੰਦੀ ਹੈ, ਇਹ ਇਹਨਾਂ ਦੇ ਕਿਰਾਏਦਾਰਾਂ ਦੇ ਉੱਪਰ ਹੀ ਜਾਂਦੀ ਹੈ। ਹੁਣ ਇਹ ਸਾਰੇ ਲੋਕ ਇਹਨਾਂ ਦੇ ਘਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਫਿਰ ਉਹ ਕਿਰਾਏਦਾਰਾਂ ਦੇ ਕਮਰੇ ਵੱਲ ਜਾਂਦੇ ਨੇ। ਜਦੋਂ ਉੱਥੇ ਜਾ ਕੇ ਦੇਖਦੇ ਨੇ ਤਾਂ ਉੱਥੇ ਕੋਈ ਵੀ ਨਹੀਂ ਹੁੰਦਾ। ਫਿਰ ਜਦੋਂ ਇਹ ਕੋਠੇ ਦੀ ਛੱਤ ਦੇ ਉੱਤੇ ਜਾਂਦੇ ਨੇ ਤਾਂ ਇਹ ਜੋ ਤਿੰਨੇ ਕਿਰਾਏਦਾਰ ਹੁੰਦੇ ਨੇ, ਇਹ ਉੱਥੇ ਮੌਜੂਦ ਹੁੰਦੇ ਨੇ। ਇਹਨਾਂ ਤਿੰਨਾਂ ਦੀ ਕਾਫੀ ਸ਼ਰਾਬ ਪੀਤੀ ਹੁੰਦੀ ਹੈ ਤੇ ਇਹਨਾਂ ਦੇ ਵਿੱਚੋਂ ਇੱਕ ਦੇ ਹੱਥ ਦੇ ਵਿੱਚ ਚਾਕੂ ਹੁੰਦਾ ਆ। ਜੋ ਚਾਕੂ ਫੜੇ ਵਾਲਾ ਬੰਦਾ ਸੀ, ਉਹ ਹੁਣ ਲੋਕਾਂ ਨੂੰ ਡਰਾਉਣ ਦੀ ਬਹੁਤ ਕੋਸ਼ਿਸ਼ ਕਰਦਾ, ਪਰ ਭੀੜ ਨੂੰ ਕੌਣ ਡਰਾ ਸਕਦਾ ਸੀ? ਲੋਕ ਇਕੱਠੇ ਹੋ ਚੁੱਕੇ ਸੀ। ਹੁਣ ਲੋਕ ਇਹਨਾਂ ਨੂੰ ਫੜ ਲੈਂਦੇ ਨੇ ਤੇ ਫਿਰ ਇਹਨਾਂ ਦੀ ਇਹ ਸੇਵਾ ਕਰਦੇ ਨੇ। ਉੱਥੋਂ ਕੋਈ ਭੀੜ ਦੇ ਵਿੱਚੋਂ ਪੁਲਿਸ ਨੂੰ ਵੀ ਫੋਨ ਕਰ ਦਿੰਦਾ ਹੈ ਤੇ ਉੱਥੇ ਪੁਲਿਸ ਵੀ ਪਹੁੰਚ ਜਾਂਦੀ ਹੈ। ਇੰਸਪੈਕਟਰ ਹਰਪਾਲ ਸਿੰਘ ਗਰੇਵਾਲ ਉੱਥੇ ਪਹੁੰਚ ਜਾਂਦੇ ਨੇ। ਰੀਟਾ ਨੂੰ ਵੀ ਹਸਪੀਟਲ ਦੇ ਲਈ ਲਿਜਾਇਆ ਜਾਂਦਾ ਹੈ। ਜਦੋਂ ਰੀਟਾ ਹਸਪੀਟਲ ਪਹੁੰਚ ਜਾਂਦੀ ਹੈ ਤਾਂ ਉੱਥੇ ਜਾ ਕੇ ਡਾਕਟਰ ਜੋ ਸੀ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੰਦੇ ਨੇ। ਇਸ ਤੋਂ ਇਲਾਵਾ ਇਹ ਜੋ ਤਿੰਨੇ ਕਿਰਾਏਦਾਰ ਸੀ, ਇਹ ਕਾਫੀ ਜ਼ਖਮੀ ਹੋ ਚੁੱਕੇ ਸੀ, ਲੋਕਾਂ ਨੇ ਇਹਨਾਂ ਨੂੰ ਕਾਫੀ ਕੁੱਟਿਆ ਸੀ ਤੇ ਹੁਣ ਜੋ ਪੁਲਿਸ ਵਾਲੇ ਸੀ ਉਹ ਲੋਕਾਂ ਤੋਂ ਇਹਨਾਂ ਨੂੰ ਛੁਡਾਉਂਦੇ ਨੇ ਤੇ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੇ ਨੇ। ਇਹਨਾਂ ਹੁਣ ਤਿੰਨੇ ਲੜਕਿਆਂ ਨੂੰ ਥਾਣੇ ਲਿਆਇਆ ਜਾਂਦਾ ਹੈ ਤੇ ਫਿਰ ਉੱਥੇ ਇਹਨਾਂ ਦੀ ਇਹ ਸ਼ਰਾਬ ਉਤਾਰੀ ਜਾਂਦੀ ਹੈ। ਫਿਰ ਉਸ ਤੋਂ ਬਾਅਦ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਫਿਰ ਉਹ ਦੱਸਦੇ ਨੇ ਕਿ ਉਹਨਾਂ ਨੇ ਇਸ ਤਰ੍ਹਾਂ ਦਾ ਕਿਉਂ ਕੀਤਾ। ਤਾਂ ਉਹਨਾਂ ਦਾ ਦੱਸਣਾ ਸੀ ਕਿ ਜੋ ਰੀਟਾ ਸੀ, ਉਸ ਦਾ ਭਰਾ ਰਮੇਸ਼ ਸੀ, ਉਸ ਦੀ ਨਾਈਟ ਡਿਊਟੀ ਹੁੰਦੀ ਸੀ ਤੇ ਉਹ ਰੋਜ਼ ਰਾਤ ਨੂੰ, ਮਤਲਬ ਕਿ ਸਵੇਰ ਨੂੰ 4-5 ਵਜੇ ਘਰੇ ਵਾਪਸ ਆਉਂਦਾ ਸੀ। ਤਾਂ ਹੁਣ ਜੋ ਰਾਮ ਪ੍ਰਸਾਦ ਸੀ, ਉਹ ਇਹਨਾਂ ਨੂੰ ਜਾਣ ਲੱਗੇ ਕਹਿ ਗਿਆ ਸੀ ਕਿ ਕੁੜੀ ਘਰ ਦੇ ਵਿੱਚ ਇਕੱਲੀ ਹੈ ਤੇ ਉਹਨਾਂ ਨੂੰ ਨਹੀਂ ਪਤਾ ਲੱਗਿਆ ਸੀ ਕਿ ਜੋ ਰਮੇਸ਼ ਸੀ ਉਸ ਦਿਨ ਰਾਤ ਨੂੰ 11 ਵਜੇ ਹੀ ਘਰ ਦੇ ਵਿੱਚ ਆ ਚੁੱਕਿਆ ਸੀ। ਇਹ ਸੋਚਦੇ ਸੀ ਕਿ ਘਰ ਦੇ ਵਿੱਚ ਰੀਟਾ ਇਕੱਲੀ ਹੀ ਹੈ। ਤਾਂ ਹੁਣ ਇਹ ਆਪਣੇ ਕਮਰੇ ਦੇ ਵਿੱਚ ਹੁੰਦੇ ਨੇ, ਉੱਥੇ ਤਿੰਨੋਂ ਇਹ ਕਾਫੀ ਸ਼ਰਾਬ ਪੀਂਦੇ ਨੇ। ਇਸ ਤੋਂ ਬਾਅਦ ਇਹ ਉੱਥੇ ਇੱਕ ਅਸ਼ਲੀਲ ਫਿਲਮ ਵੀ ਦੇਖਦੇ ਨੇ। ਇਹ ਫਿਲਮ ਦੇਖਦੇ ਹੋਏ ਇਹਨਾਂ ਦੀ ਜੋ ਕਾਮ ਵਾਸਨਾ ਸੀ ਉਹ ਜਾਗ ਪੈਂਦੀ ਹੈ। ਇਹ ਸੋਚਦੇ ਨੇ ਕਿ ਬਹੁਤ ਹੀ ਰਾਤ ਹੋ ਚੁੱਕੀ ਹੈ, ਕੋਈ ਲੜਕੀ ਵੀ ਅਸੀਂ ਬਾਹਰੋਂ ਨਹੀਂ ਲਿਆ ਸਕਦੇ ਤੇ ਇਸ ਟਾਈਮ ਅਸੀਂ ਕਿਤੇ ਜਾ ਵੀ ਨਹੀਂ ਸਕਦੇ। ਤਾਂ ਫਿਰ ਇਹ ਸੋਚਦੇ ਨੇ ਕਿ ਕਿਉਂ ਨਾ ਅੱਜ ਜੋ ਰੀਟਾ ਹੈ ਉਹ ਘਰ ਦੇ ਵਿੱਚ ਇਕੱਲੀ ਹੈ, ਉਸ ਨੂੰ ਹੀ ਆਪਣਾ ਸ਼ਿਕਾਰ ਬਣਾਇਆ ਜਾਵੇ। ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਰਮੇਸ਼ ਘਰ ਦੇ ਵਿੱਚ ਹੀ ਮੌਜੂਦ ਹੈ। ਤਾਂ ਫਿਰ ਇਹ ਕੀ ਕਰਦੇ ਨੇ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਇਹ ਰਾਤ ਨੂੰ ਲਗਭਗ 1 ਵਜੇ ਦੇ ਕਰੀਬ ਥੱਲੇ ਉਤਰਦੇ ਨੇ। ਇਹ ਚੋਰੀ ਚੋਰੀ ਰੀਟਾ ਦੇ ਕਮਰੇ ਦੇ ਵਿੱਚ ਦਾਖਲ ਹੁੰਦੇ ਨੇ। ਇਹ ਉੱਥੋਂ ਤਿੰਨੇ ਪਹੁੰਚ ਕੇ ਰੀਟਾ ਨੂੰ ਉੱਥੇ ਦਬੋਚ ਲੈਂਦੇ ਨੇ। ਇਹ ਉਸ ਦੇ ਮੂੰਹ ਦੇ ਵਿੱਚ ਕੱਪੜਾ ਤੁੰਨ ਦਿੰਦੇ ਨੇ ਤਾਂ ਕਿ ਉਹ ਚੀਕਾਂ ਨਾ ਮਾਰ ਸਕੇ, ਆਵਾਜ਼ ਨਾ ਕਰ ਸਕੇ।
ਇਹ ਹੁਣ ਤਿੰਨੇ ਉੱਥੇ ਵਾਰੀ-ਵਾਰੀ ਉਸ ਦੇ ਨਾਲ ਬਲਾਤਕਾਰ ਕਰਦੇ ਨੇ ਤੇ ਫਿਰ ਇਹ ਉੱਥੋਂ ਬਾਅਦ ਵਿੱਚ ਉਸ ਨੂੰ ਚੱਕਦੇ ਨੇ ਤੇ ਉੱਪਰ ਆਪਣੇ ਕਮਰੇ ਦੇ ਵਿੱਚ ਲੈ ਜਾਂਦੇ ਨੇ। ਇਹਨਾਂ ਤਿੰਨਾਂ ਦਾ ਪਲਾਨ ਇਹ ਸੀ, ਇਹ ਰੀਟਾ ਦੇ ਨਾਲ ਹਜੇ ਹੋਰ ਵੀ ਦੁਸ਼ਕਰਮ ਕਰਨਾ ਚਾਹੁੰਦੇ ਸੀ, ਪਰ ਜੋ ਰੀਟਾ ਸੀ ਉਹ ਬਿਮਾਰ ਰਹਿੰਦੀ ਸੀ, ਇਸ ਕਰਕੇ ਉਹ ਉੱਥੇ ਜਲਦੀ ਹੀ ਬੇਹੋਸ਼ ਹੋ ਜਾਂਦੀ ਹੈ। ਇਸ ਤੋਂ ਬਾਅਦ ਇਹ ਕੀ ਕਰਦੇ ਨੇ ਕਿ ਸਾਡੇ ਉੱਤੇ ਜਾਂ ਕਤਲ ਦਾ ਇਲਜ਼ਾਮ ਨਾ ਆਵੇ ਤਾਂ ਲੋਕਾਂ ਨੂੰ ਇਹ ਐਕਸੀਡੈਂਟ ਲੱਗੇ। ਇਹ ਰੀਟਾ ਨੂੰ ਉੱਥੇ ਚੱਕਦੇ ਨੇ ਤੇ ਉੱਥੋਂ ਚੱਕ ਕੇ ਇਹ ਛੱਤ ਤੋਂ ਗਲੀ ਦੇ ਵਿੱਚ ਸੁੱਟ ਦਿੰਦੇ ਨੇ ਤੇ ਫਿਰ ਇਹ ਘਬਰਾ ਜਾਂਦੇ ਨੇ। ਉਸ ਤੋਂ ਬਾਅਦ ਇਹ ਆਪਣੇ ਕਮਰੇ ਦੇ ਵਿੱਚ ਜਾਂਦੇ ਨੇ ਤੇ ਆਪਣਾ ਸਮਾਨ ਪੈਕ ਕਰਨ ਲੱਗ ਜਾਂਦੇ ਨੇ, ਪਰ ਜੋ ਉਹ ਖੜਕਾ ਹੋਇਆ ਸੀ, ਉਹ ਖੜਕਾ ਸੁਣ ਕੇ ਸਾਰੇ ਲੋਕ ਬਾਹਰ ਆ ਜਾਂਦੇ ਨੇ ਤੇ ਇਹਨਾਂ ਨੂੰ ਸਮਾਨ ਪੈਕ ਕਰਨ ਦਾ ਤੇ ਭੱਜਣ ਦਾ ਉੱਥੋਂ ਮੌਕਾ ਨਹੀਂ ਮਿਲਦਾ ਤੇ ਫਿਰ ਇਹ ਉੱਥੋਂ ਭੱਜ ਕੇ ਛੱਤ ਦੇ ਉੱਤੇ ਚੜ੍ਹ ਜਾਂਦੇ ਨੇ। ਇਸ ਤਰ੍ਹਾਂ ਜੋ ਲੋਕ ਬਾਹਰ ਨਿਕਲੇ ਸੀ, ਉਹਨਾਂ ਕਰਕੇ ਹੀ ਇਹ ਭੱਜ ਨਹੀਂ ਸਕੇ ਤੇ ਪੁਲਿਸ ਵਾਲੇ ਇਹਨਾਂ ਨੂੰ ਗ੍ਰਿਫਤਾਰ ਕਰਦੇ ਨੇ ਤੇ ਥਾਣੇ ਲਿਆਂਦੇ ਨੇ। ਇਸ ਤੋਂ ਬਾਅਦ ਇਹਨਾਂ ਦੇ ਉੱਤੇ ਮੁਕੱਦਮਾ ਦਰਜ ਹੁੰਦਾ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਸੋ ਦੋਸਤੋ, ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣਾਉਣ ਦਾ ਮਕਸਦ ਸਾਡਾ ਕਿਸੇ ਨੂੰ ਡਰਾਉਣਾ ਨਹੀਂ, ਬਲਕਿ ਤੁਹਾਨੂੰ ਅਵੇਅਰ ਕਰਨਾ ਹੈ ਕਿ ਕਿਵੇਂ ਕਿਵੇਂ ਦਾ ਕ੍ਰਾਈਮ ਸਾਡੇ ਸਮਾਜ ਦੇ ਵਿੱਚ, ਸਾਡੇ ਆਲੇ ਦੁਆਲੇ ਦੇ ਵਿੱਚ ਹੋ ਰਿਹਾ ਹੈ। ਸੋ ਸਾਨੂੰ ਲੋੜ ਹੈ ਅਵੇਅਰ ਰਹਿਣ ਦੀ। ਜੇ ਅਸੀਂ ਕਿਰਾਏਦਾਰ ਰੱਖਣੇ ਨੇ ਤਾਂ ਸਾਨੂੰ ਸਭ ਤੋਂ ਪਹਿਲਾਂ ਪੁਲਿਸ ਇਨਕੁਆਇਰੀ ਜ਼ਰੂਰ ਕਰਾਉਣੀ ਚਾਹੀਦੀ ਹੈ। ਤਾਂ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਐਸੇ ਤਰ੍ਹਾਂ ਨਵੀਆਂ ਤੇ ਸੱਚੀਆਂ ਕਹਾਣੀਆਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਜਲਦ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ। ਸਤਿ ਸ੍ਰੀ ਅਕਾਲ।